ਇੱਕ ਤਾਂ ਲੋਕ ਵੈਸੇ ਹੀ ਚੱਕਰਾਂ 'ਚ ਹੈ ਵੀ ਕਿਹੜਾ ਲੀਡਰ ਜਿੱਤੂਗਾ, ਕੀ ਬਣੂਗਾ, ਤੇ ਇੱਕ ਬਾਈ ਜੀ ਗਰਮੀ ਬਹੁਤ ਹੈ, ਚੱਕਰ ਵੈਸੇ ਹੀ ਬਹੁਤ ਆ ਰਿਹਾ, ਤੇ ਦੂਜਾ ਮੈਂ ਪਿੰਡ ਚੱਕਰ 'ਚ ਖੜਾ ਤੇ ਇੱਥੇ ਬੜਾ ਇਕੱਠ ਹੋਇਆ ਪਿਆ। ਚੱਕਰ ਸਾਹਿਬ, ਇਹ ਕੀ ਚੱਕਰ ਹੈ ਜੀ, ਬੜਾ ਇਕੱਠ ਕੀਤਾ ਹੋਇਆ?
ਇਸ ਨੌਜਵਾਨ ਨੇ ਜਿਹੜੀ ਗੱਲ ਪੰਜਾਬ ਦੀ ਤੇ ਕੌਮ ਦੀ ਕੀਤੀ ਹੈ ਨਾ, ਉਹ ਸਾਡਾ ਕੋਈ ਅਕਾਲੀ ਲੀਡਰ ਵੀ ਨਹੀਂ ਕਰ ਸਕਿਆ। ਇਹਨੇ ਕਿਹਾ ਸੀ, ਹਜੇ ਕਾਂਗਰਸ ਪਾਰਟੀ ਦੇ ਵਿੱਚ ਸੀ ਜਦੋਂ ਇਹਨੇ ਕਿਹਾ ਸੀ ਕਿ ਇੰਦਰਾ ਗਾਂਧੀ ਮੁਰਦਾਬਾਦ, ਇੰਦਰਾ ਗਾਂਧੀ ਮੁਰਦਾਬਾਦ, ਦੋ ਵਾਰਾਂ ਕਿਹਾ ਸੀ। ਬਿਰਸੇ ਬਲਟੋਏ ਨਾਲ ਜੋ ਡਿਬੇਟ ਹੋਈ ਨਾ ਉਹਦੇ ਤੇ, ਤੇ ਬਿਰਸਾ ਬਲਟੋਆ ਵਿੱਚੋਂ ਛੱਡ ਕੇ ਭੱਜੇ। ਨੇ ਕਿਹਾ ਤੂੰ ਕਹ ਪ੍ਰਕਾਸ਼ ਸਿੰਘ ਬਾਦਲ ਮੁਰਦਾਬਾਦ, ਉਹ ਨਹੀਂ ਕਹਿ ਸਕਿਆ। ਇਹਦਾ ਬਾਪ ਪਹਿਲਾਂ ਚੋਣ ਲੜਦਾ ਸੀ ਕਾਂਗਰਸ ਦਾ, ਅਸੀਂ ਡਟ ਕੇ ਵਿਰੋਧ ਕਰਦੇ ਸੀ।
ਬਲਟੋਹਾ ਸਾਹਿਬ ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਜਿਹੜਾ ਕਾਂਗਰਸ ਦੀਆਂ ਚੱਪਲਾਂ ਚੱਟਦਾ ਰਿਹਾ ਜਾਂ ਇਹਦਾ ਪਿਓ ਵੀ ਆਏ ਗੱਲ, ਮਤਲਬ ਕਿ ਉਹਨਾਂ ਨੇ ਸ਼ਬਦ ਜਿਹੜੇ ਵਰਤੇ ਆ ਵੀ ਉਹ ਲੋਕ ਪੰਥਕ ਹੋਣ ਦਾ ਦਾਅਵਾ ਕਰਦੇ, ਉਹ ਪੰਥ ਦੀਆਂ ਗੱਲਾਂ ਕਰਦੇ ਆ ਜੀ।
ਨਹੀਂ, ਹੁਣ ਸਰਟੀਫਿਕੇਟ ਸੁਖਬੀਰ ਸਿੰਘ ਬਾਦਲ ਦੇਊ ਜੀ, ਪੰਥਕ ਕੌਣ ਹੈ? ਜੇ ਕਾਂਗਰਸ ਜਾ ਵੜਿਆ ਕਦੇ ਸਪੋਰਟ ਨਹੀਂ ਕਰਾਂਗੇ, ਵਿਰੋਧ ਕਰਾਂਗੇ, ਇਹ ਵੀ ਡਟ ਕੇ ਆ।
ਰਾਜਾ ਵੜਿੰਗ ਦੇ ਨਾਲ ਵੀ ਬਹੁਤ ਸਾਰੇ ਆ ਆਪਣੇ ਪੱਗਾਂ ਵਾਲੇ ਵੀ ਨੇ, ਸਰਦਾਰ ਨੇ ਜੀ, ਉਹ ਵੀ ਅੰਮ੍ਰਿਤ ਛਕਿਆ ਵਾਲੇ ਵੀ, ਉਹ ਕਹਿੰਦੇ ਵੀ ਠੀਕ ਹੈ ਰਾਜਾ ਵੜਿੰਗ ਚੰਗਾ ਬੰਦਾ, ਉਹ ਵੀ ਤਾਂ ਫਿਰ ਆਪਣੇ ਲੋਕ ਪੰਥਕ ਜਿਹੜੇ ਆ ਰਾਜਾ ਵੜਿੰਗ ਨੂੰ ਚੰਗਾ ਸਮਝਦੇ ਆ।
ਛੋਟੇ ਜਿਹੇ ਲਾਲਚਾਂ ਦੀ ਖਾਤਰ ਕਿਸੇ ਨੂੰ ਮਾਂ ਬਣਾ ਲੈਣਾ, ਕਿਸੇ ਨੂੰ ਪਿਓ ਬਣਾ ਲੈਣਾ, ਮੈਂ ਤਾਂ ਕਹਿੰਦਾ ਉਹ ਬੰਦੇ ਦੀ ਜ਼ਮੀਰ ਮਰੀ ਵੀ ਆ, ਜਮਾਂ ਮਰੀ ਜ਼ਮੀਰ ਆ।
ਸੁਖਬੀਰ ਬਾਦਲ ਹੋਰਾਂ ਨੇ ਕਿਹਾ ਵੀ ਇੱਕੋ ਇੱਕ ਪਾਰਟੀ ਆ ਭਾਈ ਪੰਥਕ ਪਾਰਟੀ ਜਿਹੜੀ ਪੰਥ ਦੀ ਗੱਲ ਕਰ ਸਕਦੀ ਹੈ। ਇੱਕ ਜੂਨ ਨੂੰ ਹੋਰ ਪਾਰਟੀਆਂ ਨੂੰ, ਖਾਸ ਤੌਰ ਤੇ ਕਾਂਗਰਸ ਦਾ ਬਟਨ ਨੱਪਣ ਵਾਲੇ ਤਾਂ ਗੱਦਾਰ ਹੋਣਗੇ, ਇਸ ਕਰਕੇ ਪੰਥਕ ਪਾਰਟੀ ਹੈ, ਆਪਣੇ ਪੰਥ ਨੂੰ ਵੋਟ ਕਰੋ ਭਾਈ।
ਜਿਹੜਾ ਉਹਨਾਂ ਫੋਟੋ ਦਿਖਾਈ ਆ ਨਾਲ ਅਕਾਲ ਤਖਤ ਸਾਹਿਬ ਦੀ ਫੋਟੋ ਵੀ ਦਿਖਾਈ ਉਹਨੇ ਵੀ ਆਹ ਦੇਖੋ ਅਕਾਲ ਤਖਤ ਸਾਹਿਬ ਕਾਂਗਰਸ ਨੇ ਢਾਇਆ, ਇਹਨੂੰ ਵੋਟ ਨਾ ਪਾਇਓ, ਇਹੀ ਕਿਹਾ ਨਾ। ਪਰ ਮੈਂ ਧੰਨਵਾਦ ਕਰਦਾ ਜੇ ਸੁਖਬੀਰ ਬਾਦਲ ਨੇ ਗੱਲ ਕਹੀ, ਪਰ ਨਾਲ ਕਿਤੇ ਇੱਕ ਹੋਰ ਫੋਟੋ ਜਾਰੀ ਕਰ ਦਿੰਦਾ ਨਾ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਇੰਦਰਾ ਨੂੰ ਚਿੱਠੀਆਂ ਲਿਖੀਆਂ ਸੀ ਬਈ ਤੂੰ ਦਰਬਾਰ ਸਾਹਿਬ ਤੇ ਹਮਲਾ ਕਰ, ਸੰਤ ਭਿੰਡਰਾਂ ਵਾਲਿਆਂ ਨੂੰ ਪਾਸੇ ਕਰ, ਇੱਕ ਚਿੱਠੀ ਉਹ ਵੀ ਜਾਰੀ ਕਰ ਦਿੰਦਾ ਤਾਂ ਮੈਂ ਉਹਦਾ ਧੰਨਵਾਦ ਕਰਦਾ। ਇੱਕ ਵੋਟਾਂ ਦੀ ਖਾਤਰ ਅਕਾਲ ਤਖਤ ਯਾਦ ਆ ਗਿਆ, ਇੱਕ ਵੋਟਾਂ ਦੀ ਖਾਤਰ ਹਰਿਮੰਦਰ ਸਾਹਿਬ ਯਾਦ ਆ ਗਿਆ, ਇੱਕ ਵੋਟਾਂ ਦੀ ਖਾਤਰ ਬੰਦੀ ਸਿੰਘ ਯਾਦ ਆ ਗਏ, ਇੱਕ ਵੋਟਾਂ ਦੀ ਖਾਤਰ ਬਲੈਕ ਲਿਸਟ ਖਤਮ ਯਾਦ ਆ ਗਈ। ਇਹ ਬਾਈ ਜੀ ਕਿੰਨਾ ਮਰਜ਼ੀ ਕਹਿ ਲੈਣ, ਲੋਕਾਂ ਨੇ ਨਕਾਰ ਤੇ ਹੁਣ ਸੱਤ ਕਰੋੜ ਤੋਂ ਖਨੀ ਉੱਪਰ ਕਿੰਨੇ ਲੱਖ, ਮੈਂ ਲੱਖ ਭੁੱਲ ਗਿਆ, ਕੱਲੇ ਗਹਿਣੇ ਬੀਬੀ ਹਰਸਿਮਰਤ ਕੌਰ ਬਾਦਲ ਕੋਲੇ ਆ। ਮੈਂ ਕਹਿੰਦਾ ਮੇਰੇ ਚੱਕਰ ਪਿੰਡ ਦੇ ਨਾ ਸਾਰੀਆਂ ਬੀਬੀਆਂ ਜਿਹੜੇ ਦੋ ਦੋ ਚਾਰ ਚਾਰ ਤੋਲੇ ਇਕੱਠੇ ਕਰ ਲਓ ਸੋਨੇ ਦੇ, ਉਹਨੇ ਸਾਰੀ ਪਿੰਡ ਦੇ ਨਹੀਂ ਬਣਨੇ। ਇੱਕ ਇੱਕ ਹਜ਼ਾਰ ਰੁਪਇਆ ਮਹੀਨਾ। ਆ ਬੀਬੀਆਂ ਬੈਠਾ, ਪੁੱਛਿਆ ਬੀਬੀਓ ਮਿਲ ਗਿਆ, ਦੇ ਦੇ ਚੈੱਕ। ਮਖੌਲ ਕਰਦੇ ਆ ਥਲੀ ਸਾਹਿਬ ਇਹ ਲੋਕ। ਇੱਕ ਸਟੇਟ ਦਾ ਮੁੱਖ ਮੰਤਰੀ, ਕਿਸੇ ਤੇ ਤਿੰਨ ਸੌ ਸੱਤ ਦਾ ਹੀ ਪਰਚਾ ਦਰਜ ਨਹੀਂ, ਐਨ ਐਸ ਏ ਲਾ ਕੇ ਸ਼ਾਮ ਡਿਬਰੂਗੜ੍ਹ ਭੇਜ ਦੇਣਾ।
ਇਹ ਸਟੇਟ ਦੀ ਕੋਈ ਪਾਵਰ ਨਹੀਂ। ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਆ, ਉੱਥੇ ਐਨ ਆਈ ਏ ਨੇ ਰੇਡ ਕੀਤੀ। ਉਹਨਾਂ ਨੇ ਕਹਿੰਦੇ ਨਾ ਜੀ ਇਹਨੂੰ ਅਰੈਸਟ ਕਰ ਲਓ, ਕਹਿੰਦੇ ਐਨ ਆਈ ਏ ਜਿਹੜੀ ਆ ਇਹਨੂੰ ਅਰੈਸਟ ਕਰੋ, ਇਹ ਤੇ ਪਰਚਾ ਦਿਓ। ਉਹ ਹੈ ਜੁਰਤ, ਉਹ ਹੈ ਮੁੱਖ ਮੰਤਰੀ। ਇੱਥੇ ਐਨ ਆਈ ਏ ਪਤਾ ਨਹੀਂ ਕੱਲ੍ਹ ਨੂੰ ਥਲੀ ਸਾਹਿਬ ਦੇ ਘਰੇ ਆ ਜੇ, ਪਤਾ ਨਹੀਂ ਦਲੀਪ ਸਿੰਘ ਚੱਕਰ ਦੇ ਘਰੇ ਆ ਜੇ, ਇੱਥੇ ਈਡੀ ਜਿੱਥੇ ਮਰਜ਼ੀ ਤੁਰੀ ਫਿਰੇ। ਜੇ ਉਹ ਇੱਥੇ ਨਹੀਂ ਰਹਿੰਦੇ ਤਾਂ ਆਪਾਂ ਉਹਨਾਂ ਦੇ ਜ਼ਮੀਨਾਂ ਤੇ ਘਰਾਂ ਦੇ ਕਬਜ਼ੇ ਕਰ ਲਈਏ। ਉਹ ਬੀਬੀ ਦੀ ਪ੍ਰਾਪਤੀ ਸਾਡੀ ਦੀ ਵੱਡੀ ਆ, ਬਹੁਤ ਵੱਡੀ ਪ੍ਰਾਪਤੀ ਹੈ ਬੀਬੀ ਸਰਬਜੀਤ ਕੌਰ ਮਾਣੂਕੇ ਦੀ। ਗੁਰੂ ਮਹਾਰਾਜ ਮੈਂ ਕਹਿੰਦਾ ਇਸੇ ਪਾਸੇ ਲਾਈ ਰੱਖਣ ਇਹਨਾਂ ਨੂੰ, ਹੋਰ ਚਾਰ ਕੋਠੀਆਂ ਦਬਾ ਦੇਣ।
ਰਵਨੀਤ ਬਿੱਟੂ ਕਹਿੰਦੇ ਜੇ ਅੰਮ੍ਰਿਤਪਾਲ ਵਰਗੇ ਜਾਂ ਕਮਲਜੀਤ ਬਰਾੜ ਵਰਗੇ ਜਿਤਾ ਕੇ ਤੁਸੀਂ ਲੋਕ ਸਭਾ 'ਚ ਭੇਜਤੇ, ਫਿਰ ਸਾਨੂੰ ਸੋਚਣਾ ਪਊਗਾ ਵੀ ਪੰਜਾਬ 'ਚ ਰਹਿਣਾ ਜਾਂ ਨਹੀਂ ਰਹਿਣਾ।
ਮੈਂ ਤੁਹਾਨੂੰ ਦੱਸਦਾ ਵੀ ਇੱਥੇ ਨਹੀਂ, ਮੈਂ ਇੱਕ ਐਸ ਐਸ ਪੀ ਨਾਲ ਗੱਲ ਕੀਤੀ। ਮੈਂ ਕਿਹਾ ਐਸ ਐਸ ਪੀ ਸਾਹਿਬ ਮੈਨੂੰ ਦੱਸੋ ਵੀ ਉਹਨੇ ਕਿਹੜਾ ਪਰਚਾ ਦਰਜ ਹੋ ਗਿਆ ਇਸ ਦਾ ਜਿਹੜਾ ਉਹਨੂੰ ਡਿਬਰੂਗੜ੍ਹ ਭੇਜਤਾ। ਉਸ ਐਸ ਐਸ ਪੀ ਦਾ ਜਵਾਬ ਸੀ ਸਾਨੂੰ, ਕਹਿੰਦਾ ਜੇ ਕੀ ਕਰੀਏ, ਕਹਿੰਦਾ ਪਰਚਾ ਤਿੰਨ ਸੌ ਸੱਤ ਦਾ ਨਹੀਂ ਬਣਦਾ।
ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਅਜਿਹੇ ਦੇ ਵਿੱਚ ਇੱਕ ਤਾਂ ਲੋਕ ਵੈਸੇ ਹੀ ਚੱਕਰਾਂ 'ਚ ਹੈ ਵੀ ਕਿਹੜਾ ਲੀਡਰ ਜਿੱਤੂਗਾ, ਕੀ ਬਣੂਗਾ, ਤੇ ਇੱਕ ਬਾਈ ਜੀ ਗਰਮੀ ਬਹੁਤ ਹੈ, ਚੱਕਰ ਵੈਸੇ ਹੀ ਬਹੁਤ ਆ ਰਿਹਾ, ਤੇ ਦੂਜਾ ਮੈਂ ਪਿੰਡ ਚੱਕਰ 'ਚ ਖੜਾ ਤੇ ਇੱਥੇ ਬੜਾ ਇਕੱਠ ਹੋਇਆ ਪਿਆ। ਗੱਲਬਾਤ ਕਰਦੇ ਆ, ਜਥੇਦਾਰ ਦਲੀਪ ਸਿੰਘ ਜੀ ਨੇ, ਇਹ ਵੀ ਚੱਕਰ ਸਾਹਿਬ ਨੇ। ਸੋ ਚੱਕਰ ਸਾਹਿਬ, ਇਹ ਕੀ ਚੱਕਰ ਹੈ ਜੀ, ਬੜਾ ਇਕੱਠ ਕੀਤਾ ਹੋਇਆ?
ਥਲੀ ਸਾਹਿਬ, ਇਹ ਨਾ ਮਾਲਕ ਦੀ ਕਿਰਪਾ ਹੈ ਜਿਹੜਾ ਪੰਜਾਬ ਦੇ ਵਿੱਚ ਨਾ ਲੋਕ ਸਾਰੀਆਂ ਪਾਰਟੀਆਂ ਤੋਂ, ਪਹਿਲਾਂ ਅਕਾਲੀ ਦਲ ਕਾਂਗਰਸ ਤੋਂ ਅੱਕ ਕੇ ਜਿਹੜੀ ਪਾਰਟੀ ਬਣਾਈ ਸੀ ਨਾ ਆਮ ਆਦਮੀ ਪਾਰਟੀ, ਜਿਹਨੂੰ ਆਪਾਂ ਝਾੜੂ ਵਾਲੀ ਪਾਰਟੀ ਕਹਿ ਦਿੰਦੇ ਆ, ਅੱਜ ਉਹਨਾਂ ਨੇ ਨਾ ਜੋ ਲੋਕਾਂ ਦੇ ਹਾਲਾਤ ਕੀਤੇ ਆ ਉਹ ਤੋਂ ਅੱਕ ਕੇ ਲੋਕ ਹੁਣ ਇਸ ਪਾਸੇ ਨੂੰ ਚੱਲੇ ਆ ਵੀ ਆਪਾਂ ਆਪਣੇ ਜੋ ਕੋਈ ਸਿੱਖੀ ਸਿਧਾਂਤਾਂ ਦੀ ਪੰਜਾਬ ਦੀ ਗੱਲ ਕਰਦਾ ਉਹ ਕੈਂਡੀਡੇਟ ਨੂੰ ਚੁਣੀਏ।
ਜੀ ਜੀ
ਮੈਂ ਕਹਿੰਦਾ ਅੱਜ ਦੇ ਨੌਜਵਾਨਾਂ ਦਾ ਦੇਖੋ ਉਤਸ਼ਾਹ, ਆਹ ਮੁਹਾਰੇ ਆਹ ਮੁਹਾਰੇ ਸੀ ਕਿ ਸਾਡਾ ਕਰਕੇ ਨਹੀਂ ਹੋਇਆ ਇਹ ਵੀ ਅਸੀਂ ਕੀਤਾ ਇਹ ਨਾ, ਲੋਕਾਂ ਨੇ ਆਪ ਮੁਹਾਰੇ ਇਕੱਠੇ ਹੋਏ ਆ। ਔਰ
ਇਹ ਕਮਲਜੀਤ ਸਿੰਘ ਬਰਾੜ ਦੇ ਹੱਕ ਦੇ ਵਿੱਚ ਜੀ ਕੀਤਾ ਇਕੱਠ?
ਬਿਲਕੁਲ ਜੀ, ਕਮਲਜੀਤ ਬਰਾੜ ਦੀ ਨਾ ਮੈਂ ਪਿੱਛੇ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਕੁਛ ਇੰਟਰਵਿਊਆਂ ਸੁਣੀਆਂ, ਕੋਈ ਡਿਬੇਟਾਂ ਸੁਣੀਆਂ, ਇਸ ਨੌਜਵਾਨ ਨੇ ਜਿਹੜੀ ਗੱਲ ਪੰਜਾਬ ਦੀ ਤੇ ਕੌਮ ਦੀ ਕੀਤੀ ਹੈ ਨਾ, ਉਹ ਸਾਡਾ ਕੋਈ ਅਕਾਲੀ ਲੀਡਰ ਵੀ ਨਹੀਂ ਕਰ ਸਕਿਆ।
ਅੱਛਾ,
ਇਸ ਕਰਕੇ ਅਸੀਂ ਮੈਂ ਇੰਟਰ ਪੰਥਕ ਦਾ ਆਲ ਇੰਡੀਆ ਕਨਵੀਨਰ ਹੋਣ ਦੇ ਨਾਤੇ ਮੈਂ ਆਪਣੀ ਜਥੇਬੰਦੀ ਇਕੱਠੀ ਕੀਤੀ, ਇੰਟਰਨੈਸ਼ਨਲ ਪੰਥਕ ਦਲ ਜੀ, ਜਿਹਦੇ ਸਾਡੇ ਸਰਪ੍ਰਸਤ ਨੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਨੇ।
ਇੰਟਰਨੈਸ਼ਨਲ ਪੰਥਕ ਦਲ, ਠੀਕ ਹੈ,
ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਹਰਮੰਦਰ ਸਾਹਿਬ ਸੀ ਸਾਡੀ ਮੀਟਿੰਗ ਸੀ ਉੱਥੇ, ਸਿੰਘ ਸਾਹਿਬ ਜੀ ਬਈ ਸਾਨੂੰ ਜੇ ਇੱਕ ਤੁਹਾਨੂੰ ਬੇਨਤੀ ਆ, ਹੁਕਮ ਤੁਹਾਡਾ, ਇਹ ਨਹੀਂ ਕਹਿੰਦੇ ਵੀ ਅਸੀਂ ਆਪਦੀ ਮਰਜ਼ੀ ਨਾਲ ਕਰਾਂਗੇ, ਪਰ ਅਸੀਂ ਕਹਿੰਦੇ ਆ ਲੁਧਿਆਣੇ ਸੀਟ ਤੋਂ ਅਸੀਂ ਕਮਲਜੀਤ ਬਰਾੜ ਦੀ ਮਦਦ ਕਰੀਏ। ਮੈਂ ਕਹਿੰਦਾ ਧੰਨਵਾਦ ਸਿੰਘ ਸਾਹਿਬ ਜੀ ਦਾ, ਉਹਨਾਂ ਨੇ ਇੱਕ ਵਾਰ ਨਹੀਂ ਗੱਲ ਮੋੜੀ। ਉਹ ਕਹਿੰਦੇ ਠੀਕ ਆ ਭਾਈ, ਬਹੁਤ ਉਹਨੇ ਸਿਧਾਂਤਾਂ ਦੀ ਗੱਲ ਕਰਦਾ, ਸਿੱਖੀ ਦੀ ਗੱਲ ਕਰਦਾ। ਉਹ ਆਪ ਸਿੱਧ ਮਾਥਲੀ ਸਾਹਿਬ ਆਪ ਆਏ, ਰੋਡੇ ਸਾਹਿਬ ਆਪ ਆਏ, ਸਿੱਧਵਾਂ ਸਾਡਾ ਜਿਗਰ ਲੁਧਿਆਣੇ 'ਚ ਪੈਂਦਾ ਹੈ। ਕਮਲਜੀਤ ਵੀ ਉੱਥੇ ਸੱਦਿਆ, ਸਾਡੀ ਜਥੇਬੰਦੀ ਇਕੱਠੀ ਹੋਈ, ਉੱਥੇ ਖੁੱਲ੍ਹੇ ਆਮ ਹਮਾਇਤ ਕਰਕੇ ਗਏ। ਸਾਰਿਆਂ ਨੇ ਸਾਨੂੰ ਹੁਕਮ ਕੀਤਾ, ਭਾਈ ਇਹ ਗੱਲ ਨਾ ਹੋਵੇ ਵੀ ਆਪਾਂ ਅੱਜ ਹਮਾਇਤ ਕਰਦੇ, ਤੁਸੀਂ ਕੱਲ੍ਹ ਨੂੰ ਨਾਲ ਨਾ ਤੁਰੋ। ਇਹ ਅੱਜ ਇਸੇ ਕਰਕੇ ਅਸੀਂ ਧੁੱਪ ਨਹੀਂ ਦੇਖਦੇ, ਛਾਂ ਨਹੀਂ, ਤੇ ਅਸੀਂ ਕਮਲਜੀਤ ਦੀ ਹਮਾਇਤ ਤੇ ਆ।
ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਵਾਲਿਆਂ ਕੋਈ ਸਵਾਰ ਨਹੀਂ, ਉਹ ਕਹਿੰਦੇ ਜੇ ਕੋਈ ਵਿਕਾਸ ਹੋਣ ਲੱਗਿਆ ਤਾਂ ਹੋਣ ਹੀ ਹੁਣ ਝਾੜੂ ਦੀ ਸਰਕਾਰ 'ਚ ਹੋਣ ਲੱਗਿਆ, bhagwant mann ਦੀ ਅਗਵਾਈ ਵਾਲੀ ਸਰਕਾਰ 'ਚ।
ਥਲੀ ਸਾਹਿਬ, ਮੈਂ ਨਾ ਆ ਬੋਲਦਾ ਸੀ, ਤੁਸੀਂ ਬਾਅਦ ਚ ਆਏ ਹੋ। ਮੈਨੂੰ ਦੱਸੋ, ਸਰਦਾਰ ਭਗਵੰਤ ਸਿੰਘ ਮਾਨ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ, ਚਾਹੇ ਕੈਪਟਨ ਅਮਰਿੰਦਰ, ਜਿੰਨੇ ਵੀ ਸਾਰੇ ਬਣੇ ਆ, ਮੁੱਖ ਮੰਤਰੀ ਬਣੇ, ਕਿਸੇ ਨੇ ਆਪਦੀ ਜਾਇਦਾਦ ਵੇਚੀ ਅੱਜ ਤੱਕ? ਬਈ ਜਾਇਦਾਦ ਵੇਚ ਕੇ ਇੱਧਰ ਲਾਤੀ। ਅੱਜ ਜਿਹੜਾ ਭਗਵੰਤ ਸਿੰਘ ਮਾਨ ਦੇ ਮੇਰਾ ਖਿਆਲ ਚਾਰ ਤੋਲੇ ਬੁੜੀਆਂ ਦੇ ਸੋਨਾ ਨਹੀਂ ਪਾਇਆ ਹੁੰਦਾ, ਲੱਦੀਆਂ ਫਿਰਦੀਆਂ, ਕਿੱਥੋਂ ਕੀਤਾ? ਥਲੀ ਸਾਹਿਬ, ਮੈਂ ਵੀ ਕਹਾਂ ਕਿ ਇੱਕ ਪੈਟਰੋਲ ਤੇ ਡੀਜ਼ਲ ਜਿਹੜਾ ਇੱਕ ਲੀਟਰ ਪਾਉਂਦੇ ਨਾ ਆਪਾਂ, ਤੁਸੀਂ ਵੀ ਪਾਉਂਦੇ ਹੋ, ਉਹਦੇ ਤੇਤੀ ਰੁਪਏ ਦੱਸਦੇ ਆ ਵੀ ਟੈਕਸ ਪੰਜਾਬ ਸਟੇਟ ਦਾ ਤੇਤੀ ਰੁਪਏ ਇੱਕ ਲੀਟਰ ਤੇ। ਤੇ ਜਿਹੜਾ ਪੈਸਾ ਇਕੱਠਾ ਕਰਦੇ ਸਾਥੋਂ, ਉਹ ਜਾਣਾ ਕਿੱਥੇ ਆ? ਜੇ ਕੋਈ ਵਿਕਾਸ ਦਾ ਕੀਤਾ ਨਾ, ਕਿਸੇ ਨੇ ਵੀ ਕੀਤਾ, ਕੋਈ ਸਾਨ ਨਹੀਂ ਕਿਸੇ ਤੇ। ਪੈਸਾ ਸਾਥੋਂ ਇਕੱਠਾ ਕੀਤਾ ਵਾ, ਲੋਕਾਂ ਤੋਂ ਇਕੱਠਾ ਕੀਤਾ, ਲੋਕਾਂ ਦੇ ਪੈਸੇ ਲੱਗਣਾ। ਹਾਂ, ਦੂਜੀ ਗੱਲ, ਜਿਹੜਾ ਸਾਡੀਆਂ ਬੀਬੀਆਂ ਨਾਲ ਵਾਅਦਾ ਕੀਤਾ ਸੀ ਇੱਕ ਇੱਕ ਹਜ਼ਾਰ ਰੁਪਇਆ ਮਹੀਨਾ, ਆ ਬੀਬੀਆਂ ਬੈਠੇ, ਪੁੱਛਿਆ ਬੀਬੀਓ ਮਿਲ ਗਿਆ? ਦੇ ਦੇ ਚੈੱਕ। ਮਖੌਲ ਕਰਦੇ ਆ ਥਲੀ ਸਾਹਿਬ ਇਹ ਲੋਕ। ਹੁਣ ਮੈਂ ਇੱਕ ਹੋਰ ਤੁਹਾਨੂੰ ਗੱਲ ਕਰਦਾ ਇਸ ਸਰਕਾਰ ਦੀ। ਠੀਕ ਆ, ਲੈਣਾ ਦੇਣਾ ਵੱਖਰੀਆਂ ਗੱਲਾਂ, ਵਿਕਾਸ ਵੱਖਰੀਆਂ ਗੱਲਾਂ। ਥਲੀ ਸਾਹਿਬ, ਇਹਦਾ ਤੁਸੀਂ ਬੜੇ ਹੀ ਮਾਲਕ ਦੀ ਕਿਰਪਾ ਤੁਹਾਡੇ ਤੇ, ਇੱਕ ਸਟੇਟ ਦਾ ਮੁੱਖ ਮੰਤਰੀ, ਕਿਸੇ ਤੇ ਤਿੰਨ ਸੌ ਸੱਤ ਦਾ ਹੀ ਪਰਚਾ ਦਰਜ ਨਹੀਂ, ਐਨ ਐਸ ਏ ਲਾ ਕੇ ਸ਼ਾਮ ਡਿਬਰੂਗੜ੍ਹ ਭੇਜ ਦੇਣਾ, ਇਹ ਸਟੇਟ ਦੀ ਕੋਈ ਪਾਵਰ ਨਹੀਂ। ਤੁਹਾਨੂੰ ਪਤਾ ਕਿ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਹੈ, ਉੱਥੇ ਐਨ ਆਈ ਏ ਨੇ ਰੇਡ ਕੀਤੀ, ਰੇਡ ਕੀਤੀ ਤੇ ਉਹਨਾਂ ਨੂੰ ਮਮਤਾ ਬੈਨਰਜੀ ਨੂੰ ਦੱਸਿਆ ਗਿਆ, ਮੁੱਖ ਮੰਤਰੀ ਆ, ਕਿ ਆਈ ਐਨ ਐਨ ਆਈ ਏ ਆਈ ਹੈ। ਮਮਤਾ ਬੈਨਰਜੀ ਨੇ ਕੀ ਕਿਹਾ?
ਵਾਪਸ ਤੌਰ ਤੇ
ਉਹਨਾਂ ਨੇ ਕਹਿੰਦੇ ਨਾ ਜੀ ਇਹਨੂੰ ਅਰੈਸਟ ਕਰ ਲਓ, ਕਹਿੰਦੇ ਐਨ ਆਈ ਏ ਜਿਹੜੀ ਆਈ ਇਹਨੂੰ ਅਰੈਸਟ ਕਰੋ, ਇਹ ਤੇ ਪਰਚਾ ਦਿਓ। ਉਹ ਹੈ ਜੁਰਤ, ਉਹ ਹੈ ਮੁੱਖ ਮੰਤਰੀ, ਚਾਹੇ ਬੀਬੀ ਆ ਵਿਚਾਰੀ। ਇੱਥੇ ਐਨ ਆਈ ਏ ਪਤਾ ਨਹੀਂ ਕੱਲ੍ਹ ਨੂੰ ਥਲੀ ਸਾਹਿਬ ਦੇ ਘਰੇ ਆ ਜੇ, ਪਤਾ ਨਹੀਂ ਦਲੀਪ ਸਿੰਘ ਚੱਕਰ ਦੇ ਘਰੇ ਆ ਜੇ, ਇੱਥੇ ਈਡੀ ਜਿੱਥੇ ਮਰਜ਼ੀ ਤੁਰੀ ਫਿਰੇ। ਕੋਈ ਹੈ ਪੰਜਾਬ ਦੀ, ਕੋਈ ਹੈ ਸਾਡੀ ਇੱਜ਼ਤ ਪੱਗ ਦੀ? ਕੋਈ ਮੁੱਖ ਮੰਤਰੀ ਜ਼ੋਰਤ ਵਾਲਾ ਹੋਵੇ ਵੜ ਜੂ ਐਨ ਆਈ ਏ ਤੇ ਈਡੀ ਤੋਂ ਬਗੈਰ?
ਤਾਂ ਇਹ ਵੀ ਇਹ ਕਹਿੰਦੇ ਆ ਨਾ ਜੀ, ਉਹ ਕਹਿੰਦੇ ਵੀ ਜੇ ਅੱਜ ਕਮਲਜੀਤ ਬਰਾੜ ਖੜਾ ਤਾਂ ਇਹ ਵੀ ਤਾਂ ਕਾਂਗਰਸ ਦੇ ਵਿੱਚ ਹੀ ਰਹੇ ਆ ਨਾ, ਇਹ ਵੀ ਤਾਂ ਕਾਂਗਰਸ ਹੀ ਸੀ।
ਥਲੀ ਸਾਹਿਬ, ਇਹਦਾ ਬਾਪ ਪਹਿਲਾਂ ਚੋਣ ਲੜਦਾ ਸੀ ਕਾਂਗਰਸ ਦਾ, ਅਸੀਂ ਡਟ ਕੇ ਵਿਰੋਧ ਕਰਦੇ ਸੀ। ਕਮਲਜੀਤ ਨੂੰ ਵੀ ਕਿਹਾ ਵੀ ਅਸੀਂ ਡਟ ਕੇ ਵਿਰੋਧ ਕਰਦੇ ਸੀ ਤਾਂ ਕਾਂਗਰਸੀ ਕਰਕੇ। ਅੱਜ ਇਹ ਕਾਂਗਰਸ ਨਹੀਂ ਹੋਇਆ। ਤੁਹਾਨੂੰ ਇਹ ਵੀ ਪਤਾ ਹੋਣਾ ਨਾ, ਜਦੋਂ ਡਿਬੇਟ ਚੱਲਦੀ ਸੀ ਇਹਨੇ ਕਿਹਾ ਸੀ, ਹਜੇ ਕਾਂਗਰਸ ਪਾਰਟੀ ਦੇ ਵਿੱਚ ਸੀ, ਜਦੋਂ ਇਹਨੇ ਕਿਹਾ ਸੀ ਕਿ ਇੰਦਰਾ ਗਾਂਧੀ ਮੁਰਦਾਬਾਦ, ਇੰਦਰਾ ਗਾਂਧੀ ਮੁਰਦਾਬਾਦ, ਦੋ ਵਾਰਾਂ ਕਿਹਾ ਸੀ ਬਿਰਸੇ ਬਲਟੋਏ ਨਾਲ ਜੋ ਡਿਬੇਟ ਹੋਈ ਨਾ ਉਹਦੇ ਤੇ, ਤੇ ਬਿਰਸਾ ਬਲਟੋਆ ਵਿੱਚੋਂ ਛੱਡ ਕੇ ਭੱਜੇ। ਨੇ ਕਿਹਾ ਤੂੰ ਕਹ ਪ੍ਰਕਾਸ਼ ਸਿੰਘ ਬਾਦਲ ਮੁਰਦਾਬਾਦ, ਉਹ ਨਹੀਂ ਕਹਿ ਸਕਿਆ।
ਇਹਨੇ ਇਹ ਗੱਲਾਂ ਕਰਕੇ ਹੀ ਤਾਂ ਲੱਗਿਆ ਮਦਦ ਕਰਨ। ਤੇ ਅੱਜ ਕਾਂਗਰਸ ਛੱਡੀ ਉਹਨੇ ਜਦੋਂ।
ਬਲਟੋਹਾ ਸਾਹਿਬ ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਜਿਹੜਾ ਕਾਂਗਰਸ ਦੀਆਂ ਚੱਪਲਾਂ ਚੱਟਦਾ ਰਿਹਾ ਜਾਂ ਇਹਦਾ ਪਿਓ ਵੀ ਆਏ ਗੱਲ, ਮਤਲਬ ਕਿ ਉਹਨਾਂ ਨੇ ਸ਼ਬਦ ਜਿਹੜੇ ਵਰਤੇ ਆ ਵੀ ਉਹ ਲੋਕ ਪੰਥਕ ਹੋਣ ਦਾ ਦਾਅਵਾ ਕਰਦੇ, ਉਹ ਪੰਥ ਦੀਆਂ ਗੱਲਾਂ ਕਰਦੇ ਆ ਜੀ।
ਨਹੀਂ, ਹੁਣ ਸਰਟੀਫਿਕੇਟ ਸੁਖਬੀਰ ਸਿੰਘ ਬਾਦਲ ਦੇਊ ਜੀ ਪੰਥਕ ਕੌਣ ਹੈ? ਪੰਥਕ ਮਾਲਕ ਨੇ ਪਤਾ ਨਹੀਂ ਕਿਹਨੂੰ ਕਦੋਂ ਬਣਾ ਦੇਣਾ। ਇੱਥੇ ਗੁਰੂ ਮਹਾਰਾਜ ਨੇ ਨਾ ਜਿੰਨਾ ਚੋਰ ਕਹਿੰਦੇ ਸੀ ਆਪਾਂ, ਉਹਨਾਂ ਤੋਂ ਵੱਡੀਆਂ ਸੇਵਾ ਲਈਆਂ। ਤੇ ਬੇਅੰਤ ਸਿੰਘ, ਸਤਵੰਤ ਸਿੰਘ ਹੋਣੀ ਤੁਹਾਡੇ ਕੋਲੇ ਹੀ ਹੈ ਨਾ, ਕਲੀਨ ਸ਼ੇਵ ਹੁੰਦੇ ਸੀ। ਹਰਜਿੰਦਰ ਸਿੰਘ ਜਿੰਦਾ ਕਲੀਨ ਸ਼ੇਵ ਹੁੰਦਾ ਸੀ। ਤੇ ਸੇਵਾ ਮਾਲਕ ਨੇ ਕਿੰਨੀਆਂ ਵੱਡੀਆਂ ਲੈ ਲਈਆਂ। ਕੀ ਪਤਾ ਮਾਲਕ ਨੇ ਇਹਨਾਂ ਨੂੰ ਇਸ ਪਾਸੇ ਦੇ ਬਾਪ ਨੂੰ ਤੋਰਿਆ ਸੀ, ਤਾਂ ਸੇਵਾ ਕਿਹੜੀ ਲੈਣੀ ਹੈ? ਇਹ ਕਦੇ ਹੋ ਸਕਦਾ। ਇਹ ਮਾਲਕ ਦੀ ਕਿਰਪਾ, ਜਦੋਂ ਇਹ ਸਾਰੇ ਬਦਲਾਅ ਲਿਆਉਂਦਾ ਨਾ, ਮਾਲਕ ਹੀ ਲਿਆਉਂਦਾ। ਉਹ ਮਾਲਕ ਨੇ ਹੋ ਸਕਦਾ ਕਮਲਜੀਤ ਬਰਾੜ ਬਦਲਾਅ ਲਿਆਂਦੇ। ਹਾਂ, ਇੱਕ ਵਾਅਦਾ ਇਹਦੇ ਨਾਲ, ਜੇ ਕਾਂਗਰਸ ਜਾ ਵੜਿਆ ਕਦੇ ਸਪੋਰਟ ਨਹੀਂ ਕਰਾਂਗੇ, ਵਿਰੋਧ ਕਰਾਂਗੇ। ਇਹ ਵੀ ਡਟ ਕੇ ਆ। ਸਾਡਾ ਕਮਲਜੀਤ ਨਾਲ ਕੋਈ ਰਿਸ਼ਤੇਦਾਰੀ ਨਹੀਂ, ਕੋਈ ਸਾਡਾ ਇਹਦੇ ਨਾਲ ਅਸੀਂ ਕੰਮ ਨਹੀਂ ਕਰਾਉਣੇ। ਸਿਰਫ ਇਹਦੇ ਜਿਹੜੇ ਨਾ ਇਹਦੇ ਇਹ ਵਿਚਾਰ ਸੀ, ਵਿਚਾਰਾਂ ਕਰ ਹੀ ਕਮਲਜੀਤ ਦੇ ਨਾਲ ਹੈ, ਉਸ ਕਰਕੇ ਹੀ ਸਪੋਰਟ ਕੀਤੀ ਹੈ।
ਰਾਜਾ ਵੜਿੰਗ ਦੇ ਨਾਲ ਵੀ ਬਹੁਤ ਸਾਰੇ ਆ ਆਪਣੇ ਪੱਗਾਂ ਵਾਲੇ ਵੀ ਨੇ, ਸਰਦਾਰ ਨੇ ਜੀ, ਉਹ ਵੀ ਅੰਮ੍ਰਿਤ ਛਕਿਆ ਵਾਲੇ ਵੀ, ਉਹ ਕਹਿੰਦੇ ਵੀ ਠੀਕ ਹੈ ਰਾਜਾ ਵੜਿੰਗ ਚੰਗਾ ਬੰਦਾ, ਉਹ ਵੀ ਤਾਂ ਫਿਰ ਆਪਣੇ ਲੋਕ ਪੰਥਕ ਜਿਹੜੇ ਆ ਰਾਜਾ ਵੜਿੰਗ ਨੂੰ ਚੰਗਾ ਸਮਝਦੇ ਆ। ਤੁਸੀਂ ਅੱਜ ਕਹਿ ਰਹੇ ਹੋ ਸਾਰੇ ਜਣੇ, ਰਵਨੀਤ ਬਿੱਟੂ ਦੇ ਨਾਲ ਵੀ ਨੇ ਜੀ।
ਦੇਖੋ ਜੀ, ਗੱਲ ਇਹ ਆ ਵੀ ਅਸੀਂ ਰਾਜਾ ਵੜਿੰਗ ਨੂੰ ਮਾੜਾ ਨਹੀਂ ਕਹਿ ਰਹੇ, ਮੈਂ ਕਹਿੰਦਾ ਨਹੀਂ ਮਾੜਾ, ਆਪਾਂ ਨੂੰ ਕੀ ਅਧਿਕਾਰ ਆ ਮਾੜਾ ਕਹਿਣ ਦਾ। ਪਰ ਪਾਰਟੀ ਕਿਹੜੀ ਚ ਆ ਜੀ? ਉਸ ਦੀ ਜਿਹੜੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਕਾਲ ਸਾਹਿਬ ਢਾਹ ਢੇਰੀ ਕੀਤੇ, ਉਹ ਯੋਧਾ ਸਾਡਾ ਸੰਤ ਬਾਬਾ ਜਰਨੈਲ ਸਿੰਘ ਤੇ ਮਾਨ ਬੜੇ ਸ਼ਹੀਦ ਨੌਜਵਾਨ ਕਰਤੇ, ਘਰਾਂ ਤੋਂ ਚੁੱਕ ਚੁੱਕ ਕੇ ਬੇਅੰਤ ਸਿੰਘ ਨੇ ਮੁੰਡੇ ਮਾਰਤੇ।
ਉਹ ਤਾਂ ਮਾਂ ਮੰਨਦੇ ਆ ਆਪਣੀ ਉਹਨੂੰ, ਇੰਦਰਾ ਗਾਂਧੀ ਨੂੰ, ਰਾਜਾ ਵੜਿੰਗ ਹੋਰੀ ਤਾਂ ਮਤਲਬ ਕਿ ਟੀ-ਸ਼ਰਟਾਂ ਪਾਉਂਦੇ ਆ ਪ੍ਰੋਪਰ।
ਦੇਖੋ ਜੀ, ਸੱਤਾ ਦੀ ਖਾਤਰ ਨਾ, ਛੋਟੇ ਜਿਹੇ ਲਾਲਚਾਂ ਦੀ ਖਾਤਰ ਕਿਸੇ ਨੂੰ ਮਾਂ ਬਣਾ ਲੈਣਾ, ਕਿਸੇ ਨੂੰ ਪਿਓ ਬਣਾ ਲੈਣਾ, ਮੈਂ ਤਾਂ ਕਹਿੰਦਾ ਉਹ ਬੰਦੇ ਦੀ ਜ਼ਮੀਰ ਮਰੀ ਵੀ ਆ, ਜਮਾਂ ਮਰੀ ਜ਼ਮੀਰ ਆ। ਮਾਂ ਪਿਓ ਨੇ ਇੱਕ ਹੈ ਜਿਹਨੇ ਜਨਮ ਦਿੱਤਾ। ਉਸ ਤੋਂ ਬਾਅਦ ਜੇ ਸਾਡਾ ਸਿੱਖਾਂ ਦਾ ਮਾਂ ਪਿਓ ਹੈ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੇ ਮਾਤਾ ਸਾਹਿਬ ਦੇਵ ਹੈ। ਸਾਡੇ ਯਾਰ ਇੰਦਰਾ ਜਾਂ ਕੋਈ ਵੀ, ਮੈਂ ਕਹਿੰਦਾ ਸਾਡੀ ਪਾਰਟੀ ਦੀ ਵੀ ਕੋਈ ਹੋਵੇ, ਆਗੂ ਹੋਵੇ, ਉਹਨੂੰ ਮਾਂ ਕਿਵੇਂ ਮੰਨ ਲਾਂਗੇ ਅਸੀਂ? ਨਹੀਂ ਮੰਨਦੇ। ਸਾਡੇ ਮਾਤਾ ਪਿਤਾ ਜਾਂ ਤਾਂ ਜਿਹਨੇ ਜਨਮ ਦਿੱਤਾ, ਜਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ ਸਾਹਿਬ ਦੇਵਾ। ਇੰਦਰਾ ਗਾਂਧੀ ਕਿਵੇਂ ਮਾਤਾ ਬਣਦੀ ਸਾਡੀ? ਕੱਲ੍ਹ ਨੂੰ ਕੋਈ ਇੱਥੇ ਭੱਠਲ ਜੀ ਨੂੰ ਮਾਤਾ ਕਹੀ ਜਾਣਗੇ ਕਿ ਸੱਤਾ ਦੇ ਭੁੱਖੇ ਆ, ਲਾਲਚ ਹੈ।
ਸੁਖਬੀਰ ਬਾਦਲ ਹੋਰਾਂ ਨੇ ਕਿਹਾ ਵੀ ਇੱਕੋ ਇੱਕ ਪਾਰਟੀ ਆ ਭਾਈ, ਪੰਥਕ ਪਾਰਟੀ, ਜਿਹੜੀ ਪੰਥ ਦੀ ਗੱਲ ਕਰ ਸਕਦੀ ਹੈ। ਇੱਕ ਜੂਨ ਨੂੰ ਹੋਰ ਪਾਰਟੀਆਂ ਨੂੰ, ਖਾਸ ਤੌਰ ਤੇ ਕਾਂਗਰਸ ਦਾ ਬਟਨ ਨੱਪਣ ਵਾਲੇ ਤਾਂ ਗੱਦਾਰ ਹੋਣਗੇ, ਇਸ ਕਰਕੇ ਪੰਥਕ ਪਾਰਟੀ ਹੈ, ਆਪਣੇ ਪੰਥ ਨੂੰ ਵੋਟ ਕਰੋ ਭਾਈ।
ਸਲੀ ਸਾਹਿਬ, ਮੈਂ ਦੇਖਿਆ ਸੁਖਬੀਰ ਸਿੰਘ ਬਾਦਲ ਦਾ, ਜਿਹੜਾ ਉਹਨਾਂ ਫੋਟੋ ਦਿਖਾਈ ਹੈ ਨਾਲ ਅਕਾਲ ਤਖਤ ਸਾਹਿਬ ਦੀ ਫੋਟੋ ਵੀ ਦਿਖਾਈ ਉਹਨੇ ਵੀ ਆਹ ਦੇਖੋ ਅਕਾਲ ਤਖਤ ਸਾਹਿਬ ਕਾਂਗਰਸ ਨੇ ਢਾਇਆ, ਇਹਨੂੰ ਵੋਟ ਨਾ ਪਾਇਓ, ਇਹੀ ਕਿਹਾ ਨਾ। ਪਰ ਮੈਂ ਧੰਨਵਾਦ ਕਰਦਾ ਜੇ ਸੁਖਬੀਰ ਬਾਦਲ ਨੇ ਗੱਲ ਕਹੀ ਹੈ, ਪਰ ਨਾਲ ਕਿਤੇ ਇੱਕ ਹੋਰ ਫੋਟੋ ਜਾਰੀ ਕਰ ਦਿੰਦਾ ਨਾ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਇੰਦਰਾ ਨੂੰ ਚਿੱਠੀਆਂ ਲਿਖੀਆਂ ਸੀ ਵੀ ਤੂੰ ਦਰਬਾਰ ਸਾਹਿਬ ਤੇ ਹਮਲਾ ਕਰ, ਸੰਤ ਭਿੰਡਰਾਂ ਵਾਲਿਆਂ ਨੂੰ ਪਾਸੇ ਕਰ, ਇੱਕ ਚਿੱਠੀ ਉਹ ਵੀ ਜਾਰੀ ਕਰ ਦਿੰਦਾ ਤਾਂ ਮੈਂ ਉਹਦਾ ਧੰਨਵਾਦ ਕਰਦਾ। ਇੱਕ ਵੋਟਾਂ ਦੀ ਖਾਤਰ ਅਕਾਲ ਤਖਤ ਯਾਦ ਆ ਗਿਆ, ਇੱਕ ਵੋਟਾਂ ਦੀ ਖਾਤਰ ਹਰਿਮੰਦਰ ਸਾਹਿਬ ਯਾਦ ਆ ਗਿਆ, ਇੱਕ ਵੋਟਾਂ ਦੀ ਖਾਤਰ ਬੰਦੀ ਸਿੰਘ ਯਾਦ ਆ ਗਏ, ਇੱਕ ਵੋਟਾਂ ਦੀ ਖਾਤਰ ਬਲੈਕ ਲਿਸਟ ਖਤਮ ਯਾਦ ਆ ਗਈ। ਅਮਲ ਤਾਂ ਕੁਛ ਨਹੀਂ ਨਾ। ਇਹ ਬਾਈ ਜੀ ਕਿੰਨਾ ਮਰਜ਼ੀ ਕਹਿ ਲੈਣ, ਲੋਕਾਂ ਨੇ ਨਕਾਰ ਤੇ ਹੁਣ ਤੁਹਾਡੇ ਕੋਲੇ ਹੋਣਾ। ਹਾਲਤ ਮੈਨੂੰ ਲੱਗਦਾ ਵੀ ਜ਼ੀਰੋ ਤੇਰਾਂ ਰਹੂਗੀ, ਜ਼ੀਰੋ ਤੇਰਾਂ ਅਕਾਲੀ ਦਲ ਦੀ।
ਤੇਰਾਂ ਹੋਰ ਪਾਰਟੀਆਂ ਦੇ ਮਿਕਸ ਹੋ ਕੇ ਆ ਜਾਣਗੇ, ਮਤਲਬ ਕਿ ਇਹਨਾਂ ਦਾ ਜ਼ੀਰੋ ਹੀ ਰਹਿਣਗਾ।
ਨਹੀਂ, ਇਹ ਅਕਾਲੀ ਦਲ ਦਾ, ਮੈਂ ਤੁਹਾਨੂੰ ਅਕਾਲੀ ਦਲ ਦੀ ਦੱਸਦਾ,
ਅਕਾਲੀ ਦਲ ਦਾ ਜ਼ੀਰੋ ਹੋਊਗਾ, ਬਾਕੀ ਪਾਰਟੀਆਂ ਦੇ ਤੇਰਾਂ ਚਾਹੇ ਮਿਕਸ ਹੋ ਕੇ ਆ ਜਾਣ, ਚਾਹੇ ਇੱਕ ਪਾਰਟੀ ਦੇ ਆ ਜਾਣ, ਐਂ ਕਹਿੰਦੇ ਤੁਸੀਂ?
ਬਾਕੀ ਰਲਾ ਕੇ ਇੱਥੇ ਜਿਹੜਾ ਕਹਿੰਦੇ ਨਾ ਤੇਰਾਂ ਜ਼ੀਰੋ, ਮੈਨੂੰ ਇਹ ਲੱਗਦਾ ਵੀ ਮੂਹਰੇ ਜ਼ੀਰੋ ਲੱਗ ਜੂ, ਇੱਕ ਆ ਲੈ ਜੂ, ਤਿੰਨ ਕੁ ਮਿਲਣਗੀਆਂ ਮੇਰੇ ਹਿਸਾਬ ਨਾਲ। ਜਿਹੜੇ ਤੇਰਾਂ ਜ਼ੀਰੋ ਕਹਿੰਦੇ ਆ ਨਾ, ਉਹਨਾਂ ਜ਼ੀਰੋ ਤੇਰਾਂ ਹੋ ਸਕਦੀਆਂ।
ਇਹ ਚੱਕਰ ਪਿੰਡ ਕਿੰਨਾ ਕੁ ਵੱਡਾ ਹੈ ਜੀ ਤੁਹਾਡਾ?
ਜ਼ੀਰੋ ਚੱਕਰ ਪਿੰਡ ਸਾਡੇ ਕੋਈ ਗਿਆਰਾਂ ਬਾਰਾਂ ਹਜ਼ਾਰ ਦੀ ਆਬਾਦੀ ਆ ਜੀ, ਪੰਜ ਕੁ ਹਜ਼ਾਰ ਵੋਟ ਵੀ ਹੈਗੀ ਸਾਡੇ ਪਿੰਡ ਦੀ।
ਅੱਛਾ ਅੱਛਾ ਜੀ, ਗਿਆਰਾਂ ਹਜ਼ਾਰ ਦੀ ਆਬਾਦੀ ਹੈ ਇਸ ਪਿੰਡ ਦੀ।
ਹਾਂਜੀ, ਬਹੁਤ ਆਬਾਦੀ। ਹਾਂਜੀ ਹਾਂਜੀ ਹਾਂਜੀ, ਬਹੁਤ ਵੱਡਾ ਪਿੰਡ ਹੈ ਜੀ, ਦੇਖੋ ਗੇੜਾ ਦੇ ਕੇ, ਬੜੀ
ਐਡਾ ਵੱਡਾ ਪਿੰਡ ਹੈ ਜੀ ਇਹ। ਗੇੜਾ ਤਾਂ ਦਿੱਤਾ ਸੀ ਵੈਸੇ, ਬਹੁਤ ਵੱਡਾ ਹੈ।
ਹਾਂ ਬੜੀ ਕਿਰਪਾ ਮਾਲਕ, ਬਹੁਤ ਵੱਡਾ ਪਿੰਡ ਹੈ ਜੀ। ਇੱਕ ਤੁਹਾਨੂੰ ਹੋਰ ਦੱਸਾਂ, ਇੱਕੋ ਹੀ ਗੁਰਦੁਆਰਾ ਸਾਹਿਬ ਸਾਡੇ, ਇੱਕੋ ਗੁਰਦੁਆਰਾ ਸਾਹਿਬ, ਛੇਵੇਂ ਦੇ ਦਸਵੇਂ ਪਾਤਸ਼ਾਹ ਆਏ ਆ, ਇੱਕੋ ਹੀ ਗੁਰਦੁਆਰਾ ਸਾਹਿਬ ਹੈ।
ਕਮਾਲ ਕਰਤੀ ਜੀ।
ਮਾਲਕ ਦੀ ਕਿਰਪਾ ਜੀ, ਉਹਨਾਂ ਦੀ ਕਿਰਪਾ ਬਿਨਾਂ ਇਹ ਗੱਲਾਂ ਨਹੀਂ ਹੁੰਦੀਆਂ। ਨਹੀਂ ਤਾਂ ਇੱਥੇ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਅਲੱਗ, ਰਵਿਦਾਸ ਭਗਤ ਜੀ ਦੇ ਅਲੱਗ, ਪੱਤੀਆਂ ਦੇ ਅਲੱਗ, ਨਾ ਇੱਥੇ ਸਾਡੇ ਕੋਈ ਫਰਕ ਨਹੀਂ। ਜਿੰਨਾ ਸਤਿਕਾਰ ਇੱਥੇ ਸਿੱਖ ਭਾਈਚਾਰੇ ਨੂੰ ਦਿੱਤਾ ਜਾਂਦਾ ਹੈ, ਜੱਟ ਭਾਈਚਾਰੇ ਨੂੰ ਦਿੱਤਾ ਜਾਂਦਾ ਹੈ, ਓਨਾ ਹੀ ਹਿੰਦੂ ਭਾਈਚਾਰੇ ਨੂੰ, ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਰਵਿਦਾਸੀਆ ਭਗਤ ਭਾਈਚਾਰੇ ਨੂੰ, ਸਾਰਿਆਂ ਨੂੰ ਬਰਾਬਰ ਦਾ
ਭਾਈਚਾਰਾ ਆਪਸੀ ਏਕਾ ਹੈਗਾ ਪਿੰਡ ਦਾ।
ਪੂਰਾ ਇੱਕ ਹੈ ਜੀ, ਪੂਰਾ ਪੂਰਾ, ਕੋਈ ਫਰਕ ਨਹੀਂ ਗਾ।
ਬੀਬੀ ਮਾਣੂਕੇ ਇੱਥੋਂ ਦੇ ਜੀ ਐਮ ਐਲ ਏ ਨੇ ਜਗਰਾਉਂ ਤੋਂ, ਤਾਂ ਉਹਨਾਂ ਨੇ ਕਿੰਨਾ ਕੁਝ ਇੱਥੇ ਇਸ ਪਿੰਡ ਦੇ ਲਈ ਜਾਂ ਫਿਰ ਇਸ ਇਲਾਕੇ ਦੇ ਲਈ ਕੀਤਾ? ਰਵਨੀਤ ਬਿੱਟੂ ਹੋਰੀ ਐਮ ਪੀ ਰਹੇ ਨੇ ਕਾਂਗਰਸ ਵੱਲੋਂ, ਉਹਨਾਂ ਨੇ ਕਿੰਨਾ ਕੁਝ ਕੀਤਾ?
ਮੈਂ ਪਹਿਲਾਂ ਰਵਨੀਤ ਬਿੱਟੂ ਦੀ ਗੱਲ ਕਰ ਲਾਂ ਤੁਹਾਡੇ ਨਾਲ ਕਿ ਇੱਕੋ ਮਿੰਟ ਦੀ ਖਤਮ ਹੋ ਜਾਣੀ ਆ ਉਹ। ਤੁਸੀਂ ਆ ਦੋ ਦੋ ਕੁ ਮਹੀਨੇ ਪਹਿਲਾਂ ਕਮਾਲਪੁਰੇ ਤੋਂ ਲਾ ਕੇ ਸਾਡੇ ਪਿੰਡ ਨਾਲ ਸਾਡਾ ਹੀ ਜੁੜਦੇ ਆ ਲੁਧਿਆਣੇ ਦੇ ਨਾਲ, ਬਾਕੀ ਪਿੰਡ ਜਿਹੜੇ ਕਮਾਲਪੁਰੇ ਤੋਂ ਪਰੇ ਆ ਨਾ, ਇਹ ਜੁੜਦੇ ਫਤਿਹਗੜ੍ਹ ਸਾਹਿਬ ਨਾਲ।
ਠੀਕ ਹੈ ਜੀ,
ਤੇ ਜੇ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਨਾ, ਹੁਣ ਬਣਿਆ ਚੌਦਾਂ ਸਾਲਾਂ ਬਾਅਦ, ਟੋਏ ਪਏ ਪਏ ਸੀ ਤੇ ਉਹ ਕੰਮ ਸੀ ਐਮਪੀ ਦਾ, ਉਹ ਨਹੀਂ ਦਿਸਿਆ ਕਿਸੇ ਨੂੰ।
ਅੱਛਾ ਜੀ,
ਹੁਣ ਜੇ ਮੈਂ ਕਹਿੰਦਾ ਚੋਣ ਜਾਬਤਾ ਲੱਗ ਗਿਆ ਤਾਂ ਹੁਣ ਸੜਕ ਬਣ ਗਈ ਸਾਡੀ ਸਗੋਂ।
ਅੱਛਾ।
ਤੇ ਜਿਹੜੀ ਫਤਿਹਗੜ੍ਹ ਸਾਹਿਬ ਸੀ, ਮੈਂ ਇਹ ਨਹੀਂ ਕਹਿੰਦਾ ਵੀ ਉਹ ਕੋਈ ਕਾਂਗਰਸ ਪਾਰਟੀ ਨਾਲ ਚੰਗਾ, ਅਮਰ ਸਿੰਘ ਉਹਦੇ ਸਾਰੇ ਹਲਕਾ ਤਾਂ ਗੁਰੂ ਆਪਣਾ ਗੁਰੂ ਗੋਬਿੰਦ ਸਿੰਘ ਮਾਰਗ ਬਣ ਗਿਆ। ਹੁਣ ਇਹ ਸੀ ਕੰਮ ਉਹਨਾਂ ਦੇ ਕਰਾਉਣ ਦਾ। ਰਹਿ ਗਈ ਗੱਲ ਬੀਬੀ ਮਾਣੂਕੇ ਦੀ। ਬੀਬੋ ਮਾਣੂਕੇ ਦਾ ਜਿਹੜਾ ਕੰਮ ਹੈ, ਤੁਸੀਂ ਇੱਕ ਨੇ ਨਹੀਂ, ਮੈਂ ਮੇਰਾ ਕੌਣ ਹੈ ਕਹਿਣ ਵਾਲਾ, ਤੁਸੀਂ ਦੇਖ ਹੀ ਲਿਆ ਨਾ ਵਿਕਾਸ ਕਾਹਦਾ ਕੀਤਾ। ਆਪਦੀਆਂ ਕੋਠੀਆਂ ਦੀ ਜਿਹੜੀ ਗੱਲਾਂ ਚੱਲੀਆਂ ਤੁਸੀਂ ਸਾਰਿਆਂ ਨੇ ਦੇਖੀਆਂ। ਕੋਈ ਬੰਦਿਆਂ ਦੀ ਕੀ ਗਲਤੀ ਜਿਹੜੇ ਬਾਹਰ ਜਾ ਵੜੇ, ਜੇ ਉਹ ਇੱਥੇ ਨਹੀਂ ਰਹਿੰਦੇ ਤਾਂ ਆਪਾਂ ਉਹਨਾਂ ਦੇ ਜ਼ਮੀਨਾਂ ਤੇ ਘਰਾਂ ਦੇ ਕਬਜ਼ੇ ਕਰ ਲਈਏ। ਉਹ ਬੀਬੀ ਦੀ ਪ੍ਰਾਪਤੀ ਸਾਡੀ ਦੀ ਵੱਡੀ ਆ, ਬਹੁਤ ਵੱਡੀ ਪ੍ਰਾਪਤੀ ਹੈ ਬੀਬੀ ਸਰਬਜੀਤ ਕੌਰ ਮਾਣੂਕੇ ਦੀ। ਗੁਰੂ ਮਹਾਰਾਜ ਮੈਂ ਕਹਿੰਦਾ ਇਸੇ ਪਾਸੇ ਲਾਈ ਰੱਖਣ ਇਹਨਾਂ ਨੂੰ, ਹੋਰ ਚਾਰ ਕੋਠੀਆਂ ਦਵਾ ਦੇਣ, ਕੋਈ ਗੱਲ ਨਹੀਂ ਗੀ। ਲੋਕ ਦੇਖੀ ਜਾਂਦੇ ਆ, ਲੋਕ ਦੇਖੀ ਆਹ ਜਿਹੜਾ ਨਾ ਇਕੱਠ ਹੈ ਨਹੀਂ ਉਹਨਾਂ ਦਾ ਹੋਣਾ ਸੀ, ਸਰਕਾਰ ਵਾਲੇ ਸੀ। ਤੇ ਇੱਥੇ ਪੁੱਛ ਲਓ ਬੰਦੇ ਹੀ ਮੇਰੇ ਖਿਆਲ ਵੀਹ ਨਹੀਂ ਸੀ ਇਕੱਠੇ ਹੋਏ।
ਦੋ ਥਾਂ ਇਕੱਠ ਰੱਖਿਆ ਹੋਇਆ ਕਹਿੰਦੇ ਤੇ ਇਹ ਦੋ ਥਾਂ ਇਕੱਠ,
ਹਾਂ, ਦੋ ਜਗ੍ਹਾ ਤੇ, ਦੋ ਜਗ੍ਹਾ। ਮੈਂ ਮੈਂ ਥਲੀ ਸਾਹਿਬ ਇੱਥੇ ਬੋਲਦੇ ਨਹੀਂ ਕਿਹਾ ਸੀ, ਤੁਸੀਂ ਬਾਅਦ ਚ ਆਏ ਹੋ। ਭਈ ਜਦੋਂ ਨਾ ਟਿਕਟਾਂ ਦੀ ਖਾਤਰ ਲੜਾਈ ਹੋਣ ਲੱਗੀ ਨਾ ਕਿਸੇ ਪਾਰਟੀ 'ਚ, ਮੈਨੂੰ ਟਿਕਟ ਮੈਨੂੰ ਚਾਹੋ ਮੈਨੂੰ ਉਹਦਾ ਜਿੱਤਦੀ ਹੁੰਦੀ ਹੈ ਕਿ ਉਹਨੂੰ ਲੋਕਾਂ 'ਚ ਦੇਖਦਾ ਹੁੰਦਾ, ਲੋਕਾਂ 'ਚ ਇਹ ਗੱਲ ਹਿੱਸਾ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਜੇ ਦੋ ਦੋ ਥਾਂ ਇੱਕ ਪਿੰਡ ਦੇ ਸਟੇਜਾਂ ਲੱਗਣ ਲੱਗ ਜਾਣ, ਇਹਦਾ ਮਤਲਬ ਸਾਰਿਆਂ ਨੇ ਵੋਟਾਂ ਪਾਉਣੀਆਂ। ਇਹ ਮੈਂ ਇਹ ਨਹੀਂ ਕਹਿੰਦਾ ਵੀ ਲੱਗ ਲੱਗ ਕਿਉਂ ਲੱਗੀਆਂ, ਮੈਂ ਕਹਿੰਦਾ ਲੋਕਾਂ 'ਚ ਅਸਾਹ ਹੀ ਇੰਨਾ ਵੀ ਵੋਟਾਂ ਕਮਲ ਨੂੰ ਮੈਂ ਇੱਥੇ ਇਕੱਠ ਕਰਕੇ ਪਾਉਣਾ, ਮੈਂ ਕਹਿੰਦਾ ਖੋਹ ਲੱਗ ਜਾਵੇ ਬੇਸ਼ੱਕ, ਕੋਈ ਗੱਲ ਨਹੀਂ।
ਪਰ ਤੁਸੀਂ ਕਹਿੰਦੇ ਉਤਸ਼ਾਹ ਬਹੁਤ ਹੈ। ਰਵਨੀਤ ਬਿੱਟੂ ਕਹਿੰਦੇ ਜੇ ਅੰਮ੍ਰਿਤਪਾਲ ਵਰਗੇ ਜਾਂ ਕਮਲਜੀਤ ਬਰਾੜ ਵਰਗੇ ਜਿਤਾ ਕੇ ਤੁਸੀਂ ਲੋਕ ਸਭਾ 'ਚ ਭੇਜਤੇ, ਫਿਰ ਸਾਨੂੰ ਸੋਚਣਾ ਪਊਗਾ ਵੀ ਪੰਜਾਬ 'ਚ ਰਹਿਣਾ ਜਾਂ ਨਹੀਂ ਰਹਿਣਾ।
ਥਲੀ ਸਾਹਿਬ ਇਹਦਾ ਮਤਲਬ ਚਿੱਟੇ ਵਾਲੇ ਰਹਿਣਗੇ ਇੱਥੇ, ਚਿੱਟੇ ਵਾਲੇ ਰਹਿ ਜਾਣ। ਜੇ ਅੰਮ੍ਰਿਤਪਾਲ ਸਿੰਘ ਨੇ ਕੋਈ ਮੁਹਿੰਮ ਚਲਾਈ, ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਉਦੋਂ ਬਾਅਦ ਚ ਸਿੱਖੀ ਨਾਲ ਜੋੜਿਆ, ਨਸ਼ੇ ਦਾ ਪ੍ਰਚਾਰ ਕੀਤਾ ਵੀ ਭਾਈ ਨਸ਼ੇ ਨਾ ਵਰਤੋ, ਇੱਧਰ ਜੋੜੋ, ਕੀ ਗੁਨਾਹ ਇਹ? ਕੋਈ ਗੁਨਾਹ ਨਹੀਂ ਨਾ ਬਣਦਾ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਨਹੀਂ, ਮੈਂ ਇੱਕ ਐਸ ਐਸ ਪੀ ਨਾਲ ਗੱਲ ਕੀਤੀ। ਮੈਂ ਕਿਹਾ ਐਸ ਐਸ ਪੀ ਸਾਹਿਬ ਮੈਨੂੰ ਦੱਸੋ ਵੀ ਉਹਨੇ ਕਿਹੜਾ ਪਰਚਾ ਦਰਜ ਹੋ ਗਿਆ ਇਸ ਦਾ ਜਿਹੜਾ ਉਹਨੂੰ ਡਿਬਰੂਗੜ੍ਹ ਭੇਜਤਾ। ਉਸ ਐਸ ਐਸ ਪੀ ਦਾ ਜਵਾਬ ਸੀ ਸਾਨੂੰ, ਕਹਿੰਦਾ ਜੇ ਕੀ ਕਰੀਏ, ਕਹਿੰਦਾ ਪਰਚਾ ਤਿੰਨ ਸੌ ਸੱਤ ਦਾ ਨਹੀਂ ਬਣਦਾ। ਆਹ ਜਵਾਬ ਹੈ ਥਲੀ ਸਾਹਿਬ। ਤੇ
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਵੀ ਅੰਮ੍ਰਿਤਪਾਲ ਨੂੰ ਚੋਣ ਲੜਾਉਣਾ ਬੀਜੇਪੀ ਦੀ ਇੱਕ ਚਾਲ ਹੈ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਿਆ ਜਾਊਗਾ। ਉਹ ਕਹਿੰਦੇ ਸਾਡੀ ਸਰਕਾਰ ਹੁਣ ਬਣਨੀ ਆ ਉੱਪਰ, ਫਿਰ ਅਸੀਂ ਕਰਾਂਗੇ ਮਾਹੌਲ ਨੂੰ ਠੀਕ ਜੀ।
ਥਲੀ ਸਾਹਿਬ ਮੈਂ ਕਹਿੰਦਾ ਨਾ, ਜੇ ਪ੍ਰਤਾਪ ਸਿੰਘ ਬਾਜਵਾ ਜੀ ਕਹਿੰਦੇ ਵੱਡੇ ਲੀਡਰ ਆ, ਸਰਕਾਰਯੋਗ ਹੈ, ਇਹ ਗੱਲ ਕਹਿੰਦੇ ਨਾ, ਮੈਂ ਕਹਿੰਦਾ ਸਾਰੇ ਹੀ ਅੰਮ੍ਰਿਤਪਾਲ ਬਣ ਜਾਣ, ਪੰਜਾਬ ਦੇ ਖਾਸ ਕੇ ਤੇਰਾਂ ਬਣ ਜਾਣ, ਜਿਹੜੇ ਸਾਨੂੰ ਨਸ਼ੇ ਛੁਡਾ ਦੇਣ, ਸਾਨੂੰ ਗੁਰੂ ਦੇ ਲੜ ਲਾ ਦੇਣ। ਮੈਂ ਇਹ ਨਹੀਂ ਕਹਿੰਦਾ ਇਕੱਲੇ ਗੁਰੂ ਸਿੱਖਾਂ ਨੂੰ, ਮੈਂ ਕਹਿੰਦਾ ਹਿੰਦੂ ਵੀਰਾਂ ਨੂੰ ਵੀ ਆਪਦੇ ਧਰਮ ਪਰਪੱਕ ਕਰ ਦੇਣ, ਮੁਸਲਮਾਨ ਨੂੰ ਆਪਦੇ ਧਰਮ ਪਰਪੱਕ ਕਰਨ। ਸਾਨੂੰ ਤਾਂ ਉਹੋ ਜਿਹੇ ਬੰਦੇ ਚਾਹੀਦੇ ਆ। ਪ੍ਰਤਾਪ ਸਿੰਘ ਬਾਜਵਾ ਕਰ ਲਈ ਇਹ ਗੱਲ। ਜੇ ਸਾਨੂੰ ਅੰਮ੍ਰਿਤਪਾਲ ਦੇ ਰਾਹੀਂ ਇਹ ਗੱਲਾਂ ਮਿਲਦੀਆਂ ਨਾ, ਉਹ ਕਹਿੰਦਾ ਦੇਖਾਂਗੇ, ਉਹ ਦੇਖਣ ਵਾਲੇ ਬਹੁਤ ਗਏ, ਦੇਖਣ ਵਾਲੇ ਥੋੜ੍ਹੇ ਗਏ ਆ। ਇਹ ਐਵੇਂ ਲੋਕਾਂ ਨੂੰ ਡਰਾਉਣ ਵਾਲੀਆਂ ਗੱਲਾਂ ਨਾ ਕਰਨ, ਚੰਗੀ ਗੱਲ ਹੈ ਨਾ, ਮਾਹੌਲ ਖਰਾਬ ਹੁੰਦਾ ਹੁੰਦਾ, ਮਾਹੌਲ ਸ਼ਾਂਤ ਰੱਖਣਾ ਆਪਾਂ, ਮਾਹੌਲ ਖਰਾਬ ਨਹੀਂ ਕਰਨਾ। ਇਹ ਸਾਰੀਆਂ ਬੇਨਤੀਆਂ ਪ੍ਰਤਾਪ ਸਿੰਘ ਬਾਜਵਾ ਨੂੰ ਹੈ ਸਾਡੀ ਵੀ ਭਾਈ ਵੋਟਾਂ ਜੇ ਪਾਉਂਦੇ ਆ ਕੋਈ ਲੈ ਲਓ, ਜੇ ਨਹੀਂ ਨਹੀਂ ਪਾਉਂਦਾ ਤਾਂ ਵਕਤ ਦਾ ਹੀ ਆ ਲੋਕਾਂ ਦਾ, ਕਿਉਂ ਨਹੀਂ ਪਾਉਂਦੇ?
ਤੇ ਬਿਲਕੁਲ ਆਖਰੀ ਸਵਾਲ ਹੈ ਜੀ, ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਵੀ ਬਾਕੀ ਤਾਂ ਭਾਈ ਆਪਣਾ ਬਿਜ਼ਨਸ ਕਰਨ ਲੱਗੇ ਪਏ ਆ, ਅਸੀਂ ਹਾਂ ਜਿਹੜੇ ਗਰੀਬ ਲੋਕਾਂ ਦੀ, ਗਰੀਬ ਪਾਰਟੀ, ਗਰੀਬ ਲੋਕਾਂ ਦੇ ਨਾਲ ਖੜੇ ਆ ਜੀ।
ਥਲੀ ਸਾਹਿਬ, ਜਿਹੜਾ ਨਾ ਹ- ਬੀਬੀ ਹਰਸਿਮਰਤ ਕੌਰ ਬਾਦਲ ਦੀ ਗੱਲ ਹੈ, ਸਾਡੀ ਬੀਬੀ ਆ, ਭੈਣ ਹੈ, ਸਤਿਕਾਰਯੋਗ ਹੈ, ਪਰ ਜਿਹੜਾ ਉਹਨਾਂ ਨੇ ਚੋਣ ਲੜਨ ਵਾਸਤੇ ਆਪਾਂ ਲਿਖਦੇ ਆ ਨਾ ਪ੍ਰਾਪਰਟੀ ਕੀ ਆ ਮੇਰੇ ਕੋਲੇ, ਸਾਰਾ ਕੁਝ ਲਿਖਦੇ ਆ ਉਹਦੇ ਚ, ਜ਼ਮੀਨ ਜਾਇਦਾਦ ਕਿੰਨੇ ਆ, ਕਿੰਨੇ ਮੇਰੇ ਬੱਸਾਂ, ਕਿੰਨੇ ਮੇਰੇ ਕਾਰਾਂ, ਕੀ ਮੇਰੇ ਸੋਨਾ ਹੈ। ਸੱਤ ਕਰੋੜ ਤੋਂ ਖਨੀ ਉੱਪਰ ਕਿੰਨੇ ਲੱਖ ਆ, ਮੈਂ ਲੱਖ ਭੁੱਲ ਗਿਆ। ਕੱਲੇ ਗਹਿਣੇ ਬੀਬੀ ਹਰਸਿਮਰਤ ਕੌਰ ਬਾਦਲ ਕੋਲੇ ਆ। ਸੋ ਕੱਢ ਲਓ ਰਿਕਾਰਡ, ਜੇ ਨਹੀਂ ਲਿਖ ਕੇ ਦਿੱਤਾ, ਆਪ ਲਿਖ ਕੇ ਦਿੱਤਾ ਨਾ। ਹੁਣ ਗਰੀਬੀ ਉਹਨਾਂ ਨੇ ਦੂਰ ਕਰਨੀ ਹੈ। ਮੈਂ ਕਹਿੰਦਾ ਮੇਰੇ ਚੱਕਰ ਪਿੰਡ ਦੇ ਨਾ ਸਾਰੀਆਂ ਬੀਬੀਆਂ ਜਿਹੜੇ ਦੋ ਦੋ ਚਾਰ ਚਾਰ ਤੋਲੇ ਇਕੱਠੇ ਕਰ ਲਓ ਸੋਨੇ ਦੇ, ਉਹਨੇ ਸਾਰੀ ਪਿੰਡ ਦੇ ਨਹੀਂ ਬਣਨੇ। ਇਹਨੂੰ ਗਰੀਬੀ ਦਾ ਪਤਾ ਹੀ ਨਹੀਂ ਗਰੀਬੀ ਕੀ ਹੁੰਦੀ ਹੈ, ਕਿੱਥੋਂ ਗਰੀਬੀ ਦੂਰ ਕਰ ਦੂ ਜੀ, ਕਰ ਦੂਗਾ? ਇਹਦਾ ਜਿਹੜਾ ਗਰੀਬ ਦਾ ਪੁੱਤ ਹੈ ਨਾ ਵਿੱਚ ਰਿਹਾ ਵਾ, ਉਹਨੂੰ ਗਰੀਬੀ ਬਾਰੇ ਪਤਾ।
ਬਿਲਕੁਲ, ਅ, ਕਮਲਜੀਤ ਬਰਾੜ ਹੋਰਾਂ ਦੇ ਹੱਕ ਦੇ ਵਿੱਚ ਅੱਜ ਪਿੰਡ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ ਚੱਕਰ ਦੇ ਵਿੱਚ, ਪਰ ਇਹ ਕਮਲਜੀਤ ਬਰਾੜ ਦੀ ਹਮਾਇਤ ਦੇ ਵਿੱਚ ਲੋਕ ਕਿੰਨੇ ਕੁ ਖੜੇ ਹੁੰਦੇ ਨੇ ਪੂਰੇ ਲੁਧਿਆਣੇ ਦੇ ਵਿੱਚੋਂ, ਇਹ ਚਾਰ ਤਰੀਕ ਨੂੰ ਜਦੋਂ ਰਿਜ਼ਲਟ ਆਏਗਾ ਉਦੋਂ ਪਤਾ ਲੱਗੇਗਾ। ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, punjabi lok channel.